ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ Subscribe ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ, ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਵਿੱਚ। ਸੋ ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ Helpline ਨੰਬਰ ਕਰ ਲਓ ਨੋਟ, ਆ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ। ਜੇ ਕਿਸੇ ਮੇਰੇ ਵੀਰ ਨੇ ਕੋਈ ਖੇਤੀ ਵਾਲਾ ਸੰਦ, ਹਲ, ਤਵੀਆਂ, ਟਰੈਕਟਰ, ਟਰਾਲੀ ਜਾਂ ਕੋਈ ਮਸ਼ੀਨਰੀ ਵੀਰੇ ਸੇਲ ਕਰਨੀ ਹੈ ਤਾਂ ਉਸ ਦੀਆਂ ਪੰਜ ਸੱਤ ਫੋਟੋਆਂ, ਨਾਲ ਹੀ ਉਹਦੀ ਲੋੜੀਂਦੀ ਜਾਣਕਾਰੀ ਵੀਰੇ ਆਪਣੇ ਇਸ ਨੰਬਰ ਤੇ WhatsApp ਕਰ ਦਿਓ। ਆਪਾਂ ਤੁਹਾਡੀ ਐਡ ਆਪਣੇ ਚੈਨਲ ਜੱਟਾਂ ਦੇ ਜਹਾਜ਼ ਤੇ ਕਰ ਦਿਆਂਗੇ। Thank you very much ਵੀਰੇ। ਸੋ ਵੀਰੇ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜ ਚੀਜ਼ਾਂ ਨੇ ਸੇਲ ਲਈ ਆਪਣੇ ਕੋਲ। Sawraj ਅੱਠ ਸੌ ਪਚਵੰਜਾ ਟਰੈਕਟਰ ਹੈ ਵੀਰੇ, Arjun ਪੰਜ ਸੌ ਪਚਵੰਜਾ ਟਰੈਕਟਰ ਹੈ, K S A ਦਾ ਤੂੜੀ ਵਾਲਾ Reaper ਹੈ, National ਨੌ ਸੌ ਤੀਹ ਕੰਬਾਈਨ ਹੈ ਤੇ ਇੱਕ Ritz ਗੱਡੀ ਹੈ ਵੀਰੇ B D I। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਲੱਗੇ ਹਾਂ Sawraj ਅੱਠ ਸੌ ਪਚਵੰਜਾ ਟਰੈਕਟਰ ਬਾਰੇ। ਟਰੈਕਟਰ ਵੀਰੇ ਦੋ ਹਜ਼ਾਰ ਤੇਰਾਂ ਮਾਡਲ ਹੈ, ਚਾਰ ਸਟਾਰ ਟਰੈਕਟਰ ਹੈ, power steering, power brake, reverse P T O, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ। ਟਰੈਕਟਰ ਦੇ ਜਿਹੜੇ ਟਾਇਰ ਨੇ, ਚਾਰੇ ਟਾਇਰ ਬਿਲਕੁਲ ਨਵੇਂ ਨੇ ਗੁੱਡੀਅਰ ਕੰਪਨੀ ਦੇ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਰੰਗ ਪੇਂਟ ਸਾਰਾ ਓਰੀਜਨਲ ਰੰਗ ਪੇਂਟ ਹੈ, ਬਾਡੀ ਚਾਸੀ ਲਿੰਕਾਂ ਦਾ, ਕਿਤੇ ਸਕ੍ਰੈਚ ਤੱਕ ਨਹੀਂ, ਸ਼ੋਰੂਮ ਕੰਡੀਸ਼ਨ ਦੇ ਵਿੱਚ ਰੰਗ ਹੈ ਵੀਰੇ। ਇੰਜਨ ਪੰਪ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਬਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ ਵੀਰੇ, ਇੱਕਦਮ ਸਿੱਕੇਬੰਦ ਇੰਜਨ ਹੈ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਚੱਲਦਾ ਹੈ। ਏਰੀਆ ਵੀਰੇ ਬਹਾਦਰਪੁਰ ਪਿੰਡ ਹੈ ਵੀਰਾਂ ਦਾ, ਜ਼ਿਲ੍ਹਾ ਮਾਨਸਾ ਦੇ ਵਿੱਚ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਜਿਹੜੀ ਕੀਮਤ ਰੱਖੀ ਗਈ ਹੈ ਚਾਰ ਲੱਖ ਤੇ ਚਾਲੀ ਹਜ਼ਾਰ ਰੁਪਏ ਕੀਮਤ ਹੈ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you very much ਵੀਰੇ। ਜੀ ਵੀਰੇ, ਆਪਾਂ ਤੁਹਾਨੂੰ ਅਰਜੁਨ ਟਰੈਕਟਰ ਦਿਖਾ ਰਹੇ ਹਾਂ, Arjun ਪੰਜ ਸੌ ਪਚਵੰਜਾ D I Ultra tractor ਵੀਰੇ ਦਸੰਬਰ ਦੋ ਹਜ਼ਾਰ ਤੇਰਾਂ ਚ ਆਇਆ ਹੋਇਆ ਹੈ, ਦੋ ਹਜ਼ਾਰ ਚੌਦਾਂ ਚ ਕਾਪੀ ਬਣੀ ਹੈ ਟਰੈਕਟਰ ਦੀ। ਟਰੈਕਟਰ ਦੇ ਜਿਹੜੇ ਟਾਇਰ ਨੇ ਸੋਲਾਂ ਨੌ ਅਠਾਈ ਦੇ ਨੇ ਪਿਛਲੇ ਟਾਇਰ ਵੀਰੇ ਨੱਬੇ ਪੈਸੇ, ਅਗਲੇ ਟਾਇਰ ਸੱਤ ਪੰਜਾਹ ਦੇ ਨੇ ਸੱਤਰ ਪੈਸੇ। ਪਚਵੰਜਾ ਹਾਰਸ ਪਾਵਰ ਕੈਟਾਗਰੀ ਦਾ ਟਰੈਕਟਰ ਹੈ, power steering, power brake, reverse P T O ਦੇ ਨਾਲ ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਬਾਡੀ ਚਾਸੀ ਲਿੰਕਾਂ ਦਾ ਪੇਂਟ ਸਾਰਾ ਓਰੀਜਨਲ ਹੈ ਵੀਰੇ, ਕੋਈ ਸਕ੍ਰੈਚ ਨਹੀਂ, ਕਿਤੋਂ ਪੇਂਟ ਲਿਆ ਨਹੀਂ, ਕਿਤੋਂ ਦੁਬਾਰੇ ਨਹੀਂ ਹੋਇਆ, ਬਿਲਕੁਲ ਸਿੱਕੇਬੰਦ ਟਰੈਕਟਰ ਹੈ। ਇੰਜਨ ਪੰਪ ਗੇਅਰ ਦੀ ਫੁੱਲ ਗਾਰੰਟੀ ਹੈ ਮਾਲਕ ਵੀਰਾਂ ਦੀ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਬਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ, ਬਿਲਕੁਲ ਸਿੱਕੇਬੰਦ ਟਰੈਕਟਰ ਹੈ ਵੀਰੇ।
ਏਰੀਆ ਵੀਰੇ ਚਟਾਲਾ ਪਿੰਡ ਹੈ ਵੀਰਾਂ ਦਾ, ਜ਼ਿਲ੍ਹਾ ਸਰਸਾ, ਹਰਿਆਣਾ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਜਿਹੜੀ ਕੀਮਤ ਰੱਖੀ ਗਈ ਹੈ, ਚਾਰ ਲੱਖ ਦੇ ਤੀਹ ਹਜ਼ਾਰ ਰੁਪਏ ਕੀਮਤ ਰੱਖੀ ਗਈ ਹੈ। ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ, ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you very much ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਤੂੜੀ ਵਾਲਾ ਰੀਪਰ ਦਿਖਾ ਰਹੇ ਹਾਂ। K S A ਦਾ ਤੂੜੀ ਵਾਲਾ ਰੀਪਰ ਹੈ ਵੀਰੇ, ਸੱਤ ਸੌ ਛਪੰਜਾ ਮਾਡਲ, ਦੋ ਹਜ਼ਾਰ ਗਿਆਰਾਂ ਚ ਆਇਆ ਹੋਇਆ ਵੀਰੇ ਰੀਪਰ। ਸਾਰੀ ਰਿਪੇਅਰ ਵਗੈਰਾ ਰੀਪਰ ਦੀ ਹੋਈ ਵੀ ਹੈ। ਬਲੇਡਾਂ ਦੀਆਂ ਸਾਈਡਾਂ ਚੇਂਜ ਹੋਣ ਵਾਲੀਆਂ ਵੀਰੇ, ਹੋਰ ਕੋਈ ਰਿਪੇਅਰ ਦੀ ਜ਼ਰੂਰਤ ਨਹੀਂ। ਬੈਰਿੰਗ ਵਗੈਰਾ ਸਭ ਓਕੇ ਕੰਡੀਸ਼ਨ ਦੇ ਵਿੱਚ ਨੇ। ਬੈਲਟਾਂ ਵਗੈਰਾ, ਜਾਲ, ਪੱਖੇ ਸਭ ਓਕੇ ਕੰਡੀਸ਼ਨ ਦੇ ਵਿੱਚ ਹੈ ਵੀਰੇ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ। ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਚੱਲਦਾ ਰੀਪਰ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਚਲਾ ਕੇ ਚੈੱਕ ਕਰਕੇ ਰੀਪਰ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ ਰੀਪਰ ਦੇ ਵਿੱਚ। ਪੂਰੀ ਵਧੀਆ ਸ਼ੁੱਧ ਚੱਲਦਾ ਵੀਰੇ, ਪੂਰੀ ਵਧੀਆ ਤੂੜੀ ਬਣਾਉਂਦਾ। ਟਾਇਰ ਵਗੈਰਾ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਨੇ। ਇੱਕ ਟਾਇਰ ਬਿਲਕੁਲ ਨਵਾਂ ਪਾਇਆ ਹੋਇਆ ਵੀਰੇ, ਇੱਕ ਪੰਜਾਹ ਪੈਸੇ ਹੈ। ਬਿਲਕੁਲ ਬੇਦਾਗ ਟਾਇਰ ਨੇ। ਏਰੀਆ ਵੀਰੇ ਬਹਾਦਰਪੁਰ ਪਿੰਡ ਹੈ, ਜ਼ਿਲ੍ਹਾ ਮਾਨਸਾ ਦਾ। ਜਿਨ੍ਹਾਂ ਵੀਰਾਂ ਕੋਲ ਅੱਠ ਸੌ ਪਚਵੰਜਾ ਟਰੈਕਟਰ ਹੈ, ਉਹਨਾਂ ਕੋਲ ਇਹ ਤੂੜੀ ਵਾਲਾ ਰੀਪਰ ਹੈ। ਰੀਪਰ ਦੀ ਜਿਹੜੀ ਡਿਮਾਂਡ ਰੱਖੀ ਗਈ ਹੈ ਵੀਰੇ, ਪਚਾਸੀ ਹਜ਼ਾਰ ਰੁਪਇਆ ਡਿਮਾਂਡ ਹੈ। ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਰੀਪਰ ਤੁਸੀਂ ਖਰੀਦ ਸਕਦੇ ਹੋ। Thank you very much ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਕੰਬਾਈਨ ਦਿਖਾ ਰਹੇ ਹਾਂ। National ਨੌਂ ਸੌ ਤੀਹ ਮਾਡਲ ਹੈ ਵੀਰੇ ਕੰਬਾਈਨ, ਦੋ ਹਜ਼ਾਰ ਗਿਆਰਾਂ ਚ ਆਈ ਹੋਈ ਹੈ ਕੰਬਾਈਨ। ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ ਵੀਰੇ। ਰੰਗ ਪੇਂਟ ਸਾਰਾ ਓਰੀਜਨਲ ਰੰਗ ਪੇਂਟ ਹੈ, ਓਰੀਜਨਲ ਪਾਰਟਸ ਨੇ ਸਾਰੇ, ਕੋਈ ਕਮੀ ਪੇਸ਼ੀ ਨਹੀਂ। ਰਿਪੇਅਰ ਵਗੈਰਾ ਸਾਰੀ ਹੋਈ ਹੈ ਕੰਬਾਈਨ ਦੀ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਵੀਰੇ, ਅਗਲੇ ਟਾਇਰ ਪੈਂਹਠ ਪੈਸੇ ਨੇ, ਪਿਛਲੇ ਟਾਇਰ ਬਿਲਕੁਲ ਨਵੇਂ ਨੇ। ਪੇਟੀ ਬੰਦ ਇੰਜਣ ਹੈ, ਕੋਈ ਕਮੀ ਪੇਸ਼ੀ ਨਹੀਂ। ਬਾਡੀ ਚਾਸੀ ਤੁਹਾਡੇ ਸਾਹਮਣੇ ਹੈ ਵੀਡੀਓ ਦੇ ਵਿੱਚ, ਇੱਕਦਮ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ। ਕੋਈ ਵੈਲਡਿੰਗ ਤੱਕ ਨਹੀਂ ਲੱਗਿਆ ਹੋਇਆ ਕੰਬਾਈਨ ਤੇ। ਬਿਲਕੁਲ ਓਕੇ ਚੱਲਦੀ ਹੈ ਵੀਰੇ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਚਲਾ ਕੇ ਚੈੱਕ ਕਰਕੇ ਕੰਬਾਈਨ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ। ਪੂਰੀ ਸਾਫ਼ ਹੈ ਬਾਡੀ ਦੀ ਵੀ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ। ਏਰੀਆ ਵੀਰੇ ਅਮਰਗੜ੍ਹ ਪਿੰਡ ਹੈ ਵੀਰਾਂ ਦਾ, ਜ਼ਿਲ੍ਹੇ ਸੰਗਰੂਰ ਦੇ ਵਿੱਚ, ਉੱਥੇ ਕੰਬਾਈਨ ਖੜੀ ਹੈ। ਕੰਬਾਈਨ ਦੀ ਕੀਮਤ ਰੱਖੀ ਗਈ ਹੈ ਜਿਹੜੀ ਸੱਤ ਲੱਖ ਰੁਪਏ ਕੀਮਤ ਹੈ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਕੰਬਾਈਨ ਤੁਸੀਂ ਖਰੀਦ ਸਕਦੇ ਹੋ। ਪੰਜਾਬ ਨੰਬਰ ਹੈ ਕੰਬਾਈਨ ਵੀਰੇ। ਨਾਲ ਹੀ ਕੰਬਾਈਨ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you very much ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ Ritz ਗੱਡੀ ਦਿਖਾ ਰਹੇ ਹਾਂ। Ritz B D I ਗੱਡੀ ਹੈ ਵੀਰੇ, ਅਕਤੂਬਰ ਦੋ ਹਜ਼ਾਰ ਨੌਂ ਚ ਆਈ ਹੋਈ ਹੈ ਗੱਡੀ, ਦੋ ਹਜ਼ਾਰ ਦਸ ਦੀ ਕਾਪੀ ਬਣੀ ਹੋਈ ਹੈ। ਬਿਲਕੁਲ ਓਰੀਜਨਲ ਗੱਡੀ ਹੈ ਵੀਰੇ, ਬੰਪਰ ਟੂ ਬੰਪਰ, ਕੋਈ ਐਕਸੀਡੈਂਟਡ ਨਹੀਂ। ਹਲਕੀ ਫੁਲਕੀ ਬੰਪਰ ਦੇ ਉੱਪਰ ਟੱਚਿੰਗ ਹੈ, ਬਾਕੀ ਕੋਈ ਮੇਜਰ ਪ੍ਰੋਬਲਮ ਨਹੀਂ। ਇੰਜਨ ਵਗੈਰਾ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ, ਇੱਕਦਮ ਸਿੱਕੇ ਬੰਦ ਇੰਜਨ ਹੈ ਵੀਰੇ।
ਪੇਂਟ ਸਾਰਾ ਓਰੀਜਨਲ ਹੈ, ਕੋਈ ਸਕ੍ਰੈਚ ਤੱਕ ਨਹੀਂ ਗੱਡੀ ਤੇ। ਸ਼ੋਰੂਮ ਕੰਡੀਸ਼ਨ ਦੇ ਵਿੱਚ ਪੇਂਟ ਪਿਆ ਵੀਰੇ। ਇੰਟੀਰੀਅਰ ਗੱਡੀ ਦਾ ਬਿਲਕੁਲ ਟੌਪ ਕਲਾਸ ਦਾ ਵੀਰੇ। ਸੀਟ ਕਵਰ ਤੋਂ ਲਾ ਮਿਊਜ਼ਿਕ ਸਿਸਟਮ ਸਭ ਓਕੇ ਕੰਡੀਸ਼ਨ ਦੇ ਵਿੱਚ ਹੈ, ਪੂਰੀ ਵਧੀਆ ਕੁਆਲਿਟੀ ਦੇ ਵਿੱਚ ਵੀਰੇ। ਗੱਡੀ ਦੇ ਟਾਇਰ ਨੇ ਸੱਠ ਪੈਸੇ ਟਾਇਰ ਨੇ ਵੀਰੇ। ਛਿਆਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ, ਓਰੀਜਨਲ ਚੱਲੀ ਹੈ ਸਾਰੀ, ਕੋਈ ਕਮੀ ਪੇਸ਼ੀ ਨਹੀਂ ਗੱਡੀ ਦੇ ਵਿੱਚ। ਸਰਵਿਸ ਵਗੈਰਾ ਸਭ ਹੋਈ ਹੈ, ਇੰਸ਼ੋਰੈਂਸ ਵਗੈਰਾ ਸਭ ਹੋਇਆ ਵੀਰੇ ਗੱਡੀ ਦਾ। ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਗੱਡੀ ਹੈ। ਦਿੱਲੀ ਨੰਬਰ ਹੈ ਵੀਰੇ, ਐਨ ਓ ਸੀ ਮੁਹੱਈਆ ਕਰਾਈ ਜਾਊਗੀ, ਕੋਈ ਐਨ ਓ ਸੀ ਦੇ ਵਿੱਚ ਦਿੱਕਤ ਨਹੀਂ। ਏਰੀਆ ਵੀਰੇ ਕੀੜੀਆਂ ਵਾਲੀ ਪਿੰਡ ਹੈ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ, ਉੱਥੇ ਗੱਡੀ ਖੜੀ ਹੈ। ਕੀਮਤ ਰੱਖੀ ਗਈ ਜਿਹੜੀ ਦੋ ਲੱਖ ਦੇ ਪੰਦਰਾਂ ਹਜ਼ਾਰ ਰੁਪਏ ਕੀਮਤ ਰੱਖੀ ਗਈ ਹੈ ਵੀਰਾਂ ਵੱਲੋਂ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਗੱਡੀ ਖਰੀਦ ਸਕਦੇ ਹੋ। ਨਾਲ ਹੀ ਵੀਰੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you very much ਵੀਰੇ। ਸੋ thank you ਵੀਰੇ, ਜਿਹੜੇ ਵੀਰ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ। ਤੇ ਜਿਹੜੇ ਵੀਰਾਂ ਨੇ ਹਲੇ ਤਾਈਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀਰਾਂ ਨੂੰ ਰਿਕੁਐਸਟ ਹੈ ਪਲੀਜ਼ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਨਾਲ ਘੰਟੀ ਦੇ ਬਟਨ ਤੇ ਕਲਿੱਕ ਜ਼ਰੂਰ ਕਰਨਾ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਨਾਲ ਹੀ ਵੀਰੇ ਕਮੈਂਟ ਬਾਕਸ ਦੇ ਵਿੱਚ ਆਪੋ ਆਪ ਦਾ ਕੀਮਤੀ ਸੁਝਾਅ ਸਾਨੂੰ ਜ਼ਰੂਰ ਦਿਓ ਤਾਂ ਕਿ ਅਸੀਂ ਆਉਣ ਵਾਲੀ ਵੀਡੀਓ ਦੇ ਵਿੱਚ ਸੁਧਾਰ ਕਰ ਸਕੀਏ ਤੇ ਤੁਹਾਡੇ ਲਈ ਚੰਗੀ ਤੋਂ ਚੰਗੀ ਵੀਡੀਓ ਲੈ ਕੇ ਆ ਸਕੀਏ। ਉਮੀਦ ਕਰਦੇ ਹਾਂ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। Thank you very much ਵੀਰੇ।